ਕਵੀ ਅਤੇ ਕਵਿਤਾ ਪ੍ਰੋਗਰਾਮ ਦੇ ਸਾਰੇ ਦਰਸ਼ਕਾਂ ਦਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਸ਼ਿੰਦਰਪਾਲ ਸਿੰਘ ਮਾਹਲ ਵੱਲੋਂ ਜੀ ਆਇਆਂ ਨੂੰ ਸਾਰਿਆਂ ਨੂੰ। ਔਰ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਵੀ ਬਾਰੇ ਤੇ ਉਸ ਦੀ ਕਵਿਤਾ ਬਾਰੇ ਗੱਲ ਕਰਦੇ ਹਾਂ। ਕਵੀ ਬਾਰੇ ਵੀ ਜਾਣਨਾ ਬੜਾ ਜ਼ਰੂਰੀ ਹੁੰਦਾ ਹੈ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਜ਼ਰਖੇਜ਼ ਜ਼ਮੀਨ ਨੇ ਜਿੱਥੇ ਬਹੁਤ ਸਾਰੇ ਚਿੱਤਰਕਾਰਾਂ ਨੂੰ ਚਿੱਤਰਕਾਰੀ ਵਾਸਤੇ, ਸੰਗੀਤਕਾਰਾਂ ਨੂੰ ਸੰਗੀਤ ਵਾਸਤੇ ਉਹਨਾਂ ਨੇ ਉਤਸ਼ਾਹਤ ਕੀਤਾ ਤੇ ਉੱਥੋਂ ਦੀ ਉਸ ਹਵਾ ਨੇ, ਪੌਣ ਪਾਣੀ ਨੇ ਕਵੀਆਂ ਨੂੰ ਕਵਿਤਾ ਰਚਣ ਵਾਸਤੇ ਉਹਨਾਂ ਨੇ ਉਤਸ਼ਾਹਤ ਕੀਤਾ। ਤੇ ਅਸੀਂ ਗੱਲ ਕਰਦੇ ਹਾਂ ਬਾਬਾ ਫਰੀਦ ਜੀ ਤੋਂ, ਗੁਰੂ ਨਾਨਕ ਦੇਵ ਜੀ ਤੋਂ, ਜਿਨ੍ਹਾਂ ਨੇ ਕਿ ਕੁਦਰਤ ਦੀ ਸਿਫਤ ਸਲਾਹ ਦੇ ਵਿੱਚ, ਪ੍ਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਆਪਣੀ ਕਵਿਤਾ ਰਚੀ ਤੇ ਕਵਿਤਾ ਨੂੰ ਰਾਗਾਂ ਵਿੱਚ ਰਚਿਆ। ਸੋ ਕਵਿਤਾ ਅਤੇ ਸੰਗੀਤ ਦਾ ਵੀ ਬੜਾ ਗੂੜ੍ਹਾ ਸੰਬੰਧ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕਿਸੇ ਨੂੰ ਸੰਗੀਤ ਦਾ ਬੜਾ ਸ਼ੌਕ ਹੈ, ਉਹਦਾ ਮਤਲਬ ਹੁੰਦਾ ਹੈ ਕਿ ਆਵਾਜ਼ ਦੇ ਨਾਲ ਨਾਲ ਜਿਹੜੀ ਸ਼ਬਦਾਵਲੀ ਹੈ, ਜੋ ਸ਼ਬਦਾਂ ਵਿੱਚ ਗੀਤ ਨੂੰ ਲਿਖਿਆ ਹੁੰਦਾ ਹੈ, ਕੀ ਲਿਖਿਆ ਹੁੰਦਾ ਹੈ, ਜਿਹਦੇ ਵਿੱਚ ਕਵੀ ਦੇ ਹਾਵ ਭਾਵ ਹੁੰਦੇ ਨੇ, ਉਹ ਹਾਵ ਭਾਵ ਕਿਵੇਂ ਪ੍ਰਗਟ ਕਰਦਾ ਹੈ ਕਵੀ, ਉਹ ਉਸ ਦੀ ਕਲਾ ਦੇ ਉੱਤੇ ਹੀ ਨਿਰਭਰ ਕਰਦਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਸਾਰੇ ਪੰਜਾਬ ਤੋਂ ਜਿਹੜੇ ਅਸੀਂ ਵਤਨ ਬਰਤਾਨੀਆ ਵਿੱਚ ਆਏ ਹਾਂ, ਇੱਥੋਂ ਅਸੀਂ ਇਹ ਗੱਲ ਸ਼ੁਰੂ ਕੀਤੀ ਆ, ਹੌਲੀ ਹੌਲੀ ਇਸ ਨੂੰ ਪੰਜਾਬ ਵੀ ਲੈ ਕੇ ਜਾਵਾਂਗੇ ਤੇ ਕੈਨੇਡਾ, ਅਮਰੀਕਾ ਵੱਲ ਵੀ ਲੈ ਕੇ ਜਾਵਾਂਗੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸ਼ਿਰਕਤ ਕਰਨ ਵਾਸਤੇ ਸਾਡੇ ਨਾਲ ਜੁੜੇ ਨੇ ਇੱਕ ਪੰਜਾਬੀ ਕਵਿਤਾ ਦੀ ਜੇ ਕਹਿ ਦਈਏ ਹਸਤਾਖਰ ਕਲਮ ਜਿਹੜੀ ਹੈਗੀ ਆ ਬਰਤਾਨੀਆ ਵਿੱਚ, ਕੁਲਵੰਤ ਢਿੱਲੋਂ ਜੀ। ਆਓ ਪਹਿਲਾਂ ਉਹਨਾਂ ਦਾ ਅਸੀਂ ਨਿੱਘਾ ਤੇ ਹਾਰਦਿਕ ਸਵਾਗਤ ਕਰਦੇ ਹਾਂ। ਕੁਲਵੰਤ ਕੌਰ ਜੀ, ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ ਵੀ ਸਾਰੇ ਹੀ ਤੁਹਾਨੂੰ ਤੇ ਜਿੱਥੇ ਜਿੱਥੇ ਆਪਣੀ ਆਵਾਜ਼ ਜਾਂਦੀ ਹੈ ਤੇ ਜਿੱਥੇ ਜਿੱਥੇ ਆਪਾਂ ਪਹੁੰਚ ਸਕਦੇ ਹਾਂ, ਉਹਨਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਅਦਾਬ।
ਬਹੁਤ ਧੰਨਵਾਦ। ਜਿੱਥੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੀਆਂ ਹਵਾਵਾਂ ਦੀ ਗੱਲ ਕਰਦੇ ਹਾਂ, ਪ੍ਰੋਫੈਸਰ ਮੋਹਨ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ ਤੋਂ ਲੈ ਕੇ ਉਸ ਤੋਂ ਗੁੜ੍ਹਤੀ ਲੈ ਕੇ ਜਿਹੜੇ ਬਹੁਤ ਸਾਰੇ ਕਵੀਆਂ ਨੂੰ ਇਹ ਸ਼ੌਕ ਜਾਗਿਆ। ਕੁਲਵੰਤ ਜੀ, ਤੁਸੀਂ ਆਪਣੇ ਪਹਿਲਾਂ ਪਿਛੋਕੜ ਬਾਰੇ ਥੋੜ੍ਹਾ ਦੱਸੋ ਸਾਨੂੰ ਕਿ ਸਾਡੇ ਦਰਸ਼ਕਾਂ ਦੀ ਇੱਕ ਚਾਹਤ ਹੁੰਦੀ ਹੈ ਕਿ ਜੇ ਕਵੀ ਨੂੰ ਅਸੀਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਅੱਜ ਕੱਲ੍ਹ ਸੁਣਨ ਦਾ ਤੇ ਦੇਖਣ ਦਾ ਜ਼ਿਆਦਾ ਜ਼ਮਾਨਾ ਆ ਗਿਆ ਹੈ, ਤੇ ਉਹ ਤੁਹਾਡੇ ਬਾਰੇ ਜਾਣਨਾ ਚਾਹੁਣਗੇ ਕਿ ਤੁਹਾਡਾ ਜਿਹੜਾ ਉਹ ਪਰਿਵਾਰਕ ਮਾਹੌਲ ਸੀ, ਤੁਹਾਡਾ ਇਲਾਕਾ ਸੀ, ਕਿਹੋ ਜਿਹਾ ਸੀ, ਕਿਹੋ ਜਿਹਾ ਮਾਹੌਲ ਸੀ ਜਿੱਥੋਂ ਤੁਹਾਨੂੰ ਇਹ ਕਵਿਤਾ ਦੀ ਚਿਣਗ ਲੱਗੀ। ਕੁਲਵੰਤ ਕੌਰ ਜੀ।
ਸਭ ਤੋਂ ਪਹਿਲਾਂ ਜੀ ਮੈਂ ਉਸ ਧਰਤੀ ਨਾਲ ਮੇਰਾ ਵਾਹ ਵਾਸਤਾ ਰਿਹਾ ਜਿੱਥੇ ਕਹਿੰਦੇ ਨੇ ਵੀ ਚੌਥੀ ਇੱਟ ਚੱਕੋ ਨਾ, ਉਹਦੇ ਤੋਂ ਕਵੀ ਥੱਲਿਓਂ ਕਵੀ ਨਿਕਲਦਾ ਸੀ।
ਵਾਹ।
ਤਾਂ ਉਸ ਮਾਲਵੇ ਦੀ ਧਰਤੀ ਨੇ ਬਹੁਤ ਸਾਹਿਤਕਾਰ ਦਿੱਤੇ ਨੇ, ਬਹੁਤ ਕਲਾਕਾਰ ਦਿੱਤੇ ਨੇ, ਬਹੁਤ ਸੰਗੀਤਕਾਰ ਦਿੱਤੇ ਨੇ। ਤੇ ਮੇਰਾ ਜਨਮ ਉਹਨਾਂ ਦੇ ਵਿੱਚ ਹੀ ਮੈਂ ਪਲਦੀ ਰਹੀ ਹਾਂ। ਮੇਰਾ ਬਚਪਨ ਜੇ ਆਪਾਂ ਕਹੀਏ ਸੰਤ ਰਾਮ ਉਦਾਸੀ।
ਤੇ ਆਪਣੇ ਅਮਰ ਕੋਮਲ ਜੀ ਸੀ, ਜਗਤਾਰ ਸਿੰਘ ਹੋਰੀ ਸੀ, ਬਹੁਤ ਹੀ ਉੱਥੋਂ ਦੇ ਸਭ ਤੋਂ ਕਹਾਣੀਕਾਰ ਸੀ ਅਣਖੀ ਸਾਹਿਬ ਤੇ ਓਮ ਪ੍ਰਕਾਸ਼ ਗਾਸੋ ਜੀ। ਇੰਨੇ ਨਾਂ ਨੇ ਜਿਨ੍ਹਾਂ ਦੀ ਮੈਂ ਉਂਗਲ ਫੜ ਕੇ ਵੀ ਨਾਲ ਤੁਰੀ ਹਾਂ। ਵਾਹ। ਤੇ ਮੈਨੂੰ ਬਚਪਨ ਤੋਂ ਹੀ ਮੈਂ ਕਵਿਤਾ ਦੇ ਨਾਲ ਤੁਰੀ ਹਾਂ ਤੇ ਕਵਿਤਾ ਮੇਰੇ ਨਾਲ ਤੁਰੀ ਹੈ। ਤੇ ਸਭ ਤੋਂ ਵੱਧ ਜਦੋਂ ਮੇਰੇ ਹੱਥ ਦੇ ਵਿੱਚ ਕਲਮ ਦੇਖੀ ਮੇਰੇ ਬਚਪਨ ਦੇ ਵਿੱਚ ਹੀ, ਤਾਂ ਮੇਰਾ ਆਪਣਾ ਭਰਾ ਸੀ ਰਵਿੰਦਰ ਭੱਠਲ। ਤੇ ਉਹਨੇ ਜਦੋਂ ਮੇਰੇ ਹੱਥ 'ਚ ਕਲਮ ਦੇਖੀ ਤਾਂ ਉਹਨੇ ਮੈਨੂੰ ਅੱਗੇ ਤੋਰਨ ਲਈ ਬਹੁਤ ਉਤਸ਼ਾਹਿਤ ਕੀਤਾ। ਤੇ ਭਾਵੁਕ ਜੋ ਵੀ ਬੰਦਾ ਸੰਗੀਤਕਾਰ ਹੁੰਦਾ ਜਾਂ ਆਪਣੇ ਕਲਾਕਾਰ ਹੁੰਦਾ, ਉਹ ਹਮੇਸ਼ਾ ਹੀ ਭਾਵੁਕ ਹੁੰਦਾ ਹੈ। ਤੇ ਇਹ ਭਾਵੁਕਤਾ ਮੇਰੇ 'ਚ ਮੇਰਾ ਆਲਾ ਦੁਆਲਾ ਦੇਖ ਕੇ ਮੇਰੇ 'ਚ ਆਉਂਦੀ ਰਹੀ। ਪੜ੍ਹਨ ਦਾ ਸ਼ੌਂਕ ਸੀ, ਬਚਪਨ ਤੋਂ ਹੀ ਪੜ੍ਹਨ ਦਾ ਸ਼ੌਂਕ ਸੀ। ਤੇ ਕੁਝ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ ਕਿ ਉਹ ਮੇਰੇ ਮਨ ਤੇ ਡੂੰਘੀਆਂ ਛਾਉਂਦੀਆਂ ਰਹੀਆਂ। ਤੇ ਫਿਰ ਹੌਲੀ ਹੌਲੀ ਮੈਂ ਜਿਵੇਂ ਉਹ ਸੋਚ ਨੂੰ, ਉਹ ਦੁੱਖ ਸੁੱਖ ਨੂੰ, ਉਹ ਸਾਰੀਆਂ ਸੰਸਥਾਵਾਂ ਨੂੰ ਸ਼ਬਦਾਂ ਵਿੱਚ ਘੜਨ ਦੀ ਕੋਸ਼ਿਸ਼ ਕਰਦੀ ਰਹੀ। ਸਕੂਲ ਦੇ ਵਿੱਚੋਂ ਫਿਰ ਕਾਲਜ ਦੇ ਵਿੱਚ ਗਈ, ਕਾਲਜ ਦੇ ਵਿੱਚ ਵੀ ਉਹੀ ਮਾਹੌਲ ਸੀ। ਉਸ ਵੇਲੇ ਇਹੋ ਜਿਹਾ ਮਾਹੌਲ ਸੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਸ ਮਾਹੌਲ ਨੂੰ, ਜਦੋਂ ਕਿ ਉਥਲ ਪੁਥਲ ਨਹੀਂ ਹੋ ਜਾਂਦੀ ਹੁੰਦੀ, ਘਟਨਾਵਾਂ ਵਾਪਰਦੀਆਂ ਨੇ, ਪਰਿਸਥਿਤੀਆਂ ਬਦਲਦੀਆਂ ਨੇ ਤੇ ਉਹਨਾਂ ਦਾ ਅਸਰ ਹਰ ਭਾਵਨਾਤਮਕ ਇਨਸਾਨ ਦੇ ਉੱਤੇ ਜ਼ਰੂਰ ਪੈਂਦਾ ਹੈ। ਸੋ ਇਸ ਕਰਕੇ ਮੈਂ ਉਹਨਾਂ ਜਿਹੜੀਆਂ ਘਟਨਾਵਾਂ ਦੇ ਨਾਲ ਸੀ, ਉਹਨਾਂ ਪਰਿਸਥਿਤੀਆਂ ਦੇ ਨਾਲ ਹੀ ਜੁੜ ਕੇ ਆਪਣੀ ਸੋਚ ਨੂੰ ਸ਼ਬਦਾਂ ਦਾ ਰੂਪ ਦਿੰਦੀ ਰਹੀ। ਸੋ ਇਹ ਮੇਰੇ ਬਚਪਨ ਤੋਂ ਹੀ ਮੇਰੇ ਨਾਲ ਕਵਿਤਾ ਜੁੜੀ ਹੋਈ ਹੈ। ਤੇ ਇਹ ਉਹ ਸ਼ਹਿਰ ਸੀ ਜਿਹਦੀ ਮੈਂ ਗੱਲ ਕੀਤੀ ਹੈ ਕਿ ਹਰ ਚੌਥਾ ਕਵੀ ਉੱਥੋਂ ਕਵੀ ਨਿਕਲਦਾ ਸੀ ਜੇ ਇੱਟ ਪੁੱਟਿਓ, ਤਾਂ ਉਹ ਸ਼ਹਿਰ ਸੀ ਬਰਨਾਲਾ।
ਹਾਂ ਜੀ, ਬਹੁਤ ਖੂਬ, ਬਹੁਤ ਖੂਬ। ਬਰਨਾਲੇ ਦੀ ਧਰਤੀ ਨੇ ਵਾਕਿਆ, ਜਿਵੇਂ ਤੁਸੀਂ ਕਿਹਾ ਹੈ ਕਿ ਬਹੁਤ ਸੋਹਣੇ ਸੋਹਣੇ ਦੀਪ ਜਗਾਏ ਨੇ ਕਵਿਤਾ ਦੀਆਂ ਰਾਹਾਂ ਦੇ ਵਿੱਚ। ਤੇ ਤੁਸੀਂ ਗੱਲ ਕੀਤੀ ਆ ਘਟਨਾਵਾਂ ਦੀ, ਪਰਿਸਥਿਤੀਆਂ ਦੀ, ਉਥਲ ਪੁਥਲ ਦੀ। ਕੋਈ ਘਟਨਾ ਤੁਹਾਨੂੰ ਯਾਦ ਹੋਵੇਗੀ ਜਿਹਦਾ ਤੁਹਾਡੀ ਕਲਮ ਦੇ ਉੱਤੇ, ਤੁਹਾਡੀ ਸੋਚ ਦੇ ਉੱਤੇ, ਤਾਂ ਤੁਹਾਡੇ ਜੀਵਨ ਦੇ ਉੱਤੇ ਕੋਈ ਪ੍ਰਭਾਵ, ਬਹੁਤ ਸ਼ਿੱਦਤ ਭਰਿਆ ਪ੍ਰਭਾਵ ਪਿਆ ਹੋਵੇ?
ਹਾਂਜੀ, ਉਹ ਜਦੋਂ ਆਪਣੇ ਪਾਕਿਸਤਾਨ ਦੀ ਜੰਗ ਲੱਗੀ ਹੈ, 61 ਦੀ ਗੱਲ ਹੈ, 1961, ਉਦੋਂ ਪਹਿਲਾਂ ਮੇਰੇ ਨਾਲ ਮੇਰੀ اک ਬਹੁਤ ਨੇੜ ਦੀ ਦੋਸਤ ਸੀ, ਮੇਰੀ ਸਹੇਲੀ ਸੀ, ਤੇ ਉਹਦਾ ਜਿਵੇਂ 10ਵੀਂ ਤੋਂ ਬਾਅਦ ਉਹਦਾ ਵਿਆਹ ਹੋ ਗਿਆ। ਤੇ ਉਸ ਤੋਂ ਬਾਅਦ ਉਹ ਬੜੀ ਖੁਸ਼ ਸੀ ਕਿ ਉਹ ਇੱਕ ਫੌਜੀ ਨੂੰ ਵਿਆਹੀ ਗਈ ਆ, ਕਿਉਂਕਿ ਸ਼ੁਰੂ ਤੋਂ ਉਹ ਪਸੰਦ ਕਰਦੀ ਸੀਗੀ ਮਿਲਟਰੀ ਵਾਲੇ ਬੰਦੇ ਨਾਲ ਵਿਆਹ ਕਰਾਉਣਾ, ਤੇ ਉਹਦੀ ਰੀਝ ਵੀ ਪੂਰੀ ਹੋਈ। ਤੇ ਉਸ ਤੋਂ ਬਾਅਦ ਮੈਂ ਕਾਲਜ ਚਲੀ ਗਈ। ਕਾਲਜ ਤੋਂ ਇੱਕ ਵਾਰ ਜਦੋਂ ਮੈਂ ਉਹ ਪਿੰਡ ਆਈ, ਉਹਨੂੰ ਮੈਂ ਉਹਦੀ ਹਾਲਤ ਦੇਖੀ। ਫਿਰ ਤੁਸੀਂ ਇਹਦੇ ਨਾਲ ਤੁਸੀਂ ਪ੍ਰਸ਼ਾਸਨ ਨੂੰ ਵੀ ਜੋੜ ਸਕਦੇ ਹੋ, ਸਾਡੀਆਂ ਸਰਕਾਰਾਂ ਨੂੰ ਵੀ ਜੋੜ ਸਕਦੇ ਹੋ। ਤੇ ਉਸ ਦਿਨ 15 ਅਗਸਤ ਸੀ, 15 ਅਗਸਤ ਸੀ ਤੇ ਮੈਂ ਉਹਨੂੰ ਕੁਦਰਤੀ ਮਿਲਣ ਚਲੀ ਗਈ। ਤੇ ਉਹਦੇ ਦੋ ਛੋਟੇ ਛੋਟੇ ਬੱਚੇ ਉੱਥੇ ਰੋ ਰਹੇ ਸੀ, ਕਿਉਂ ਉਹਦੇ ਕੋਲੇ ਸਿਰਫ ਇੱਕ ਉਹ ਮਸ਼ੀਨ ਸੀ ਜਿਹੜੀ ਗੌਰਮੈਂਟ ਨੇ ਉਹਨੂੰ ਦਿੱਤੀ ਸੀ, ਹੋਰ ਕੁਛ ਨਹੀਂ। ਬਾਕੀ ਉਹਦੀ ਗਰੀਬੀ ਵੱਲ ਕਿਸੇ ਨੇ ਝਾਕਿਆ ਨਹੀਂ। ਉਦੋਂ ਫਿਰ ਮੈਂ ਇਹ ਸ਼ਬਦ ਲਿਖੇ ਸੀ, ਬਹੁਤ ਪੁਰਾਣੀ ਇਹ ਮੇਰੀ ਕਵਿਤਾ ਹੈਗੀ, ਸ਼ਹੀਦ ਦੀ ਪਤਨੀ। ਉਹਨਾਂ ਔਰਤਾਂ ਨੂੰ ਜੋ ਸ਼ਹੀਦ ਦੀਆਂ ਪਤਨੀਆਂ। ਤੂੰ ਕਿਹਾ ਸੀ ਤੂੰ ਫਿਕਰ ਨਾ ਕਰੀਂ, ਤੂੰ ਕਿਹਾ ਸੀ ਤੂੰ ਫਿਕਰ ਨਾ ਕਰੀਂ, ਮੈਂ ਜਲਦੀ ਪਰਤ ਆਵਾਂਗਾ। ਫਿਰ ਅਸੀਂ ਆਜ਼ਾਦ ਆਪਣੀਆਂ ਸੋਚਾਂ ਨੂੰ ਹੰਢਾ ਸਕਾਂਗੇ। ਹਰ ਅਰਮਾਨ ਇੱਕ ਕਿੱਕਲੀ ਹੋਵੇਗਾ ਤੇ ਹਰ ਦਿਨ ਇੱਕ ਰੰਗਲਾ ਜਸ਼ਨ। ਤੂੰ ਕਿਹਾ ਸੀ ਤੂੰ ਫਿਕਰ ਨਾ ਕਰੀਂ, ਮੈਂ ਜਲਦੀ ਪਰਤ ਆਵਾਂਗਾ। ਮੈਨੂੰ ਤੇਰੀ ਸਹੁੰ, ਮੈਂ ਖੁਸ਼ ਸਾਂ ਤੇਰੇ ਬੋਲਾਂ ਨੂੰ ਉਗਾਉਣ ਲਈ। ਜਦੋਂ ਕਦੇ ਕਿਤੇ ਵੀ ਰੰਗਲਾ ਜਸ਼ਨ ਹੁੰਦਾ ਹੈ, ਆਜ਼ਾਦੀ ਦੇ ਸੋਹਲੇ ਗਾਏ ਜਾਂਦੇ ਨੇ। ਆਜ਼ਾਦੀ ਜੋ ਸਦੀਆਂ ਦੇ ਕੌੜੇ ਬੋਲ ਦਾ ਗੁਮਨਾਮ ਇਤਿਹਾਸ ਹੁੰਦੀ ਹੈ। ਇਤਿਹਾਸ ਦਾ ਇੱਕ ਪੰਨਾ ਅਣਗਿਣਤ ਕੁਰਬਾਨੀਆਂ ਦਾ ਮੁਹਤਾਜ। ਤਦ ਪੱਪੂ ਪੁੱਛਣ ਲੱਗ ਜਾਂਦਾ ਹੈ, ਮਾਂ, ਆਜ਼ਾਦੀ ਸੋਹਣੀਆਂ ਕਵਿਤਾਵਾਂ ਵਿੱਚ ਹੁੰਦੀ ਹੈ? ਵਿੱਕੀ ਰੋਂਦੀ ਹੈ, ਆਪਾਂ ਆਜ਼ਾਦੀ ਦਿਹਾੜੇ ਬਨੇਰਿਆਂ ਤੇ ਦੀਵੇ ਕਿਉਂ ਨਹੀਂ ਧਰਦੇ ਮਾਂ?
ਜੀਵਨ ਦੇ ਘੁੱਪ ਹਨੇਰੇ 'ਚ ਮੈਂ ਤੇਲ ਕਿੱਥੋਂ ਪਾਵਾਂ, ਉਹ ਨਦਾਨ ਕਿਵੇਂ ਸਮਝੇ। ਤੇ ਮੈਂ ਉਸ ਮਸ਼ੀਨ ਵੱਲ ਤੱਕਦੀ ਹਾਂ ਜਿਸ ਵਿੱਚ ਰੰਗਲਾ ਜਸ਼ਨ ਵੀ ਹੁੰਦਾ ਹੈ ਤੇ ਆਜ਼ਾਦ ਸੋਚਾਂ ਵੀ। ਉਸ ਪਲ ਨੂੰ ਅਰਮਾਨਾਂ ਦੀ ਸਿਸਕੀ ਕਹਾਂ ਜਾਂ ਕਿੱਕਲੀ, ਤੇ ਜਾਂ ਫਿਰ ਤੇਰੇ ਜਲਦੀ ਪਰਤ ਆਉਣ ਦਾ ਲਾਰਾ। ਮੈਂ ਇੱਕ ਸ਼ਹੀਦ ਸਿਪਾਹੀ ਦੀ ਪਤਨੀ, ਦਿਓ ਕੱਦ ਪਹਾੜ ਜਿੱਡੀ, ਜ਼ਿੰਦਗੀ ਦੇ ਕੌੜੇ ਸੱਚ ਨੂੰ ਨਿਗਲ, ਖੁਸ਼ਕ ਹੋਂਠਾਂ ਤੇ ਮੁਸਕਰਾਹਟ ਲਿਆ, ਨਿਰਜਿੰਦ ਹੱਥਾਂ ਨਾਲ ਮਸ਼ੀਨ ਫੜੀ ਸੀ। ਸਵੇਰ ਤੋਂ ਸ਼ਾਮ ਉਸੇ ਮਸ਼ੀਨ ਨੂੰ ਚਲਾਉਂਦਿਆਂ ਤੇਰੇ ਇਹਨਾਂ ਦੋ ਮਾਸੂਮ ਫੁੱਲਾਂ ਨੂੰ ਤੇਰੇ ਸੁਪਨਿਆਂ ਸੰਗ ਤੋਰਨ ਲਈ ਆਪਾ ਬੀਟਦੀ ਹੋਈ ਸੋਚਦੀ ਹਾਂ, ਤਾਂ ਮੇਰੇ ਸਾਹਮਣੇ ਆ ਖੜ੍ਹਦੀ ਹੈ ਖਾਲੀ ਆਟੇ ਦੇ ਪੀਪੇ ਦੀ ਆਵਾਜ਼, ਮਕਾਨ ਮਾਲਕ ਦੀ ਕਿਰਾਏ ਲਈ ਦਿੱਤੀ ਧਮਕੀ, ਪੱਪੂ ਦੀ ਪਾਟੀ ਸਕੂਲ ਵਰਦੀ, ਵਿੱਕੀ ਦੀ ਫੀਸ ਲਈ ਵਿਲਕਣੀ, ਤੇ ਗੁਆਂਢੀ ਰੇਡੀਓ ਤੇ ਅਜਿਹੇ ਵੇਲੇ ਕਿਸੇ ਨੇਤਾ ਦਾ ਭਾਸ਼ਣ ਟਪੂਸੀਆਂ ਮਾਰ ਰਿਹਾ ਹੁੰਦਾ ਹੈ ਤੇ ਦੇਸ਼ ਤਰੱਕੀ ਦਾ ਵਾਅਦਾ ਕੀਤਾ ਜਾਂਦਾ ਹੈ, ਦੇਸ਼ ਵਾਸੀਆਂ ਦਾ ਮੂੰਹ ਚਿੜਾ ਰਿਹਾ ਹੁੰਦਾ ਹੈ। ਮੈਂ ਅਜਿਹੀਆਂ ਹਾਲਤਾਂ ਵੀ ਤੇਰੇ ਬੱਚਿਆਂ ਨਾਲ ਜੁੜੇ ਸੁਪਨੇ ਨੂੰ ਮਰਨ ਨਹੀਂ ਦੇ ਰਹੀ। ਤੂੰ ਫਿਕਰ ਨਾ ਕਰੀਂ, ਤੂੰ ਕਿਹਾ ਜੋ ਸੀ, ਮੈਂ ਜਲਦੀ ਪਰਤ ਆਵਾਂਗਾ, ਮੈਂ ਜਲਦੀ ਪਰਤ ਆਵਾਂਗਾ।
ਬਹੁਤ ਖੂਬ। ਉਹ ਬਾਕੀ ਜਿਹੜਾ ਮੇਰਾ ਅਗਲਾ ਸਵਾਲ ਸੀ, ਉਹਦਾ ਜਵਾਬ ਤੁਸੀਂ ਪਹਿਲਾਂ ਹੀ ਦੇ ਦਿੱਤਾ। ਸ਼ਾਇਦ ਤੁਹਾਨੂੰ ਪਤਾ ਸੀ ਕਿ ਸਵਾਲ ਪੁੱਛਿਆ ਜਾਣਾ ਕਿ ਜਿਹੜੀਆਂ ਸਾਡੇ ਚੌਗਿਰਦੇ ਦੀਆਂ ਪ੍ਰਸਥਿਤੀਆਂ ਹੁੰਦੀਆਂ ਨੇ, ਤੁਸੀਂ ਪ੍ਰਸਥਿਤੀਆਂ ਦੀ ਗੱਲ ਕੀਤੀ ਆ, ਉਹਦਾ ਕਵੀ ਦਾ ਮਨ ਬੜਾ ਕੋਮਲ ਹੁੰਦਾ, ਕੋਮਲ ਮਨ ਦੇ ਉੱਤੇ ਕਿਹੋ ਜਿਹਾ ਅਸਰ ਪੈਂਦਾ। ਤੇ ਉਹ 47 ਵਿੱਚ ਜਿਹੜੇ ਆਪਣੇ ਆਪ ਨੂੰ ਘਰ ਘਾਟ ਪਾਕਿਸਤਾਨ 'ਚ ਬਣਾ ਕੇ ਬੈਠੇ ਸੀ, ਉਹਨਾਂ ਨੂੰ ਉੱਜੜਨਾ ਪਿਆ। ਤੇ ਜਦੋਂ ਕੁਲਵੰਤ ਜੀ ਤੁਸੀਂ ਆਪਣਾ ਹਰਿਆ ਭਰਿਆ ਮਹਿਕਦਾ ਚਹਿਕਦਾ ਬਰਨਾਲਾ ਛੱਡ ਕੇ ਤੁਹਾਨੂੰ ਲੰਡਨ ਪ੍ਰਵਾਸ ਕਰਨਾ ਪਿਆ, ਤੇ ਉਸ ਸਮੇਂ ਦੇ ਕੁਝ ਤੁਹਾਡੇ ਜਿਹੜੇ ਹਾਵ ਭਾਵ ਸੀ, ਕਿਹੋ ਜਿਹੇ ਸਨ?
ਦੇਖੋ ਜੀ, ਕਿਰਤ ਨਾਲ ਆਪਾਂ ਜੁੜੇ ਹੋਏ ਹਾਂ। ਕਮਾ ਕੇ ਅਸੀਂ ਖਾਣਾ, ਭਾਵੇਂ ਕਿਸੇ ਵੀ ਮੁਲਕ 'ਚ ਹੋਈਏ। ਠੀਕ ਹੈ, ਉੱਥੇ ਉਹ ਸਮਾਂ ਸੀ, ਮੈਨੂੰ ਅੱਧੀ ਸਦੀ ਹੋਣ ਵਾਲੀ ਹੈ ਇੱਥੇ ਆਏ ਨੂੰ, ਤੇ ਉਦੋਂ ਇੱਥੇ ਤੇ ਉੱਥੋਂ ਦਾ ਬਹੁਤ ਫਰਕ ਸੀ। ਉੱਥੇ ਅਸੀਂ ਸਾਂਝੇ ਪਰਿਵਾਰਾਂ ਦੇ, ਸੰਯੁਕਤ ਪਰਿਵਾਰ ਦੇ ਵਿੱਚ ਰਹਿੰਦੇ ਸੀ। ਮੈਂ ਕਹਿ ਲਓ ਵੀ ਇੰਨੇ ਭੈਣ ਭਰਾ ਸਾਰੇ ਇਕੱਠੇ ਹੁੰਦੇ ਸੀ, ਤਾਇਆਂ ਚਾਚਿਆਂ ਦੇ, ਕਿ ਅਸੀਂ, ਮੈਂ ਕਹਿੰਦਾ ਭੂਤਾਂ ਵਾਂਗੂ ਹੀ ਨੱਚਦੇ ਹੁੰਦੇ ਸੀਗੇ। ਤੇ ਉਹ ਫਿਰ ਇੱਥੇ ਜਦੋਂ ਤੁਸੀਂ ਆਓ, ਇੱਕ ਬੇਗਾਨੇ ਮੁਲਕ ਦੇ ਵਿੱਚ ਆਉਂਦੇ ਹੋ, ਤੁਹਾਨੂੰ ਮੈਂ ਹਮੇਸ਼ਾ ਜਿਹੜੇ ਹੁਣ ਆਉਣ ਵਾਲੇ ਆ ਉਹਨਾਂ ਨੂੰ ਵੀ ਇਹੀ ਕਹੂੰਗੀ ਵੀ ਤੁਸੀਂ ਜਿਸ ਜਿਸ ਮੁਲਕ 'ਚ ਆਉਂਦੇ ਹੋ ਨਾ, ਉਹਦਾ ਸੱਭਿਆਚਾਰ, ਉਹਦੀ ਭਾਸ਼ਾ, ਉਹਦਾ ਆਲਾ ਦੁਆਲਾ, ਇਹ ਸਭ ਕੁਛ ਤੁਹਾਨੂੰ ਸਿੱਖਣਾ ਪੈਂਦਾ ਹੈ। ਇਸ ਲਈ ਜਦੋਂ ਤੁਸੀਂ ਉੱਥੋਂ ਆਉਂਦੇ ਹੋ, ਆ ਕੇ ਔਕੜਾਂ ਤਾਂ ਬਹੁਤ ਆਉਂਦੀਆਂ ਨੇ ਤੁਹਾਨੂੰ। ਕਿਤੇ ਵੀ ਹੋਵੋ, ਤੁਹਾਨੂੰ ਛੱਤ ਵੀ ਚਾਹੀਦੀ ਹੈ, ਰੋਟੀ ਵੀ ਚਾਹੀਦੀ ਹੈ। ਇਸ ਲਈ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ। ਪਰ ਇਹ ਸੀਗਾ ਮੇਰੇ ਲਈ, ਇਹ ਸੀ ਕਿ ਮੇਰੇ ਪਹਿਲੇ ਦਿਨੋਂ ਹੀ ਮੈਂ ਪੰਜਾਬ, ਪੰਜਾਬੀਅਤ ਨਾਲ ਜੁੜੀ ਹੋਈ ਸੀ। ਮੈਨੂੰ ਇਹ ਹੁੰਦਾ ਸੀਗਾ ਵੀ ਉੱਥੇ ਵੀ ਮੈਂ ਪੰਜਾਬੀ ਪੜ੍ਹਾਉਂਦੀ ਆਈ ਹਾਂ, ਪੰਜਾਬੀ 'ਚ ਮਾਸਟਰਸ ਕੀਤੀ। ਇੱਥੇ ਆ ਕੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਨਹੀਂ ਸੀ ਬੋਲ ਸਕਦੇ ਆਪਣੀ ਲੈਂਗੁਏਜ, ਕੰਮਾਂ 'ਤੇ ਨਹੀਂ ਸੀ ਆਪਣੀ ਭਾਸ਼ਾ ਬੋਲ ਸਕਦੇ। ਤੇ ਜਿਹਦੇ ਨਾਲ ਮੇਰਾ ਸਾਥੀ ਸੀ, ਉਹਨੂੰ ਪੰਜਾਬੀ ਦਾ ਇੱਕ ਅੱਖਰ ਵੀ ਨਹੀਂ ਸੀ ਆਉਂਦਾ। ਸਭ ਤੋਂ ਪਹਿਲਾਂ ਮੈਨੂੰ ਪੰਜਾਬੀ ਨਾਲ, ਭਾਸ਼ਾ ਦੇ ਨਾਲ, ਆਪਣੀ ਭਾਸ਼ਾ ਨੂੰ ਜਿਉਂਦਾ ਰੱਖਣ ਦੇ ਲਈ ਮੈਂ ਆਪਣੇ ਸਾਥੀ ਨੂੰ ਪੰਜਾਬੀ ਸਿਖਾਈ। ਹੁਣ ਇਹ ਹੈ ਵੀ ਅਸੀਂ ਜਿੰਨਾ ਚਿਰ ਆਪਣੀ ਭਾਸ਼ਾ 'ਚ, ਆਪਣੀ ਬੋਲੀ 'ਚ ਗੱਲ ਨਹੀਂ ਕਰ ਸਕਦੇ, ਓਨਾ ਚਿਰ ਕਹਿੰਦੇ ਹੁੰਦੇ ਢਿੱਡ ਹੌਲਾ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਹੀ ਇੱਥੇ ਆ ਕੇ ਮੁਸ਼ੱਕਤ ਕੀਤੀ, ਮਿਹਨਤ ਕੀਤੀ ਤੇ ਰੁਜ਼ਗਾਰ ਲੱਭਿਆ, ਰੁਜ਼ਗਾਰ ਕੀਤਾ। ਫਰਕ ਤਾਂ ਬਹੁਤ ਹੁੰਦਾ ਹੈ ਉੱਥੋਂ ਆਪਣੇ ਭੈਣ ਭਰਾਵਾਂ ਨੂੰ ਛੱਡ ਕੇ ਆਉਣਾ ਜਾਂ ਹਾਲਾਤਾਂ ਨੂੰ, ਪਰ ਨਹੀਂ, ਹਾਲਾਤ ਨਾਲ ਜੂਝਣਾ ਤਾਂ ਪੰਜਾਬੀ ਨੂੰ ਆਉਂਦਾ ਹੀ ਹੈ।
ਠੀਕ ਹੈ ਜੀ, ਬਹੁਤ ਵਧੀਆ। ਉਹ ਤੁਸੀਂ ਕਵਿਤਾ ਦੇ ਵਿੱਚ ਵੀ ਗੱਲ ਕੀਤੀ ਆ ਤੇ ਸਾਡੇ ਬਜ਼ੁਰਗਾਂ ਨੇ ਵੀ ਜਦੋਂ ਪਹਿਲਾਂ ਪਹਿਲਾਂ ਇੱਥੇ ਆਏ ਹੋਣੇ ਆ ਪੰਜਾਬ ਨੂੰ ਛੱਡ ਕੇ ਤੇ ਆਪਣੀ ਜੰਮਣ ਭੋਇ ਨੂੰ ਕਹਿ ਕੇ ਆਏ ਹੋਣੇ ਆ ਕਿ ਅਸੀਂ ਵੀ ਜਲਦੀ ਪਰਤ ਆਵਾਂਗੇ। ਕਈ ਦੱਸਦੇ ਆ, ਕਈ ਤਾਂ ਕਹਿੰਦੇ ਸੀ ਅਸੀਂ ਕਿਰਾਇਆ ਬਣਾ ਕੇ ਅਸੀਂ ਵਾਪਸ ਚੱਲ ਜਾਣਾ, ਉਹਨਾਂ ਦਾ ਸਾਰੀ ਉਮਰ ਕਿਰਾਇਆ ਨਹੀਂ ਬਣਿਆ। ਤੇ ਜਿਹੜਾ ਕੁਲਵੰਤ ਜੀ ਤੁਸੀਂ ਗੱਲ ਕੀਤੀ ਆ, ਬਰਨਾਲੇ ਦੀ ਗੱਲ ਕੀਤੀ ਆ, ਉੱਥੋਂ ਦੀ ਸਾਹਿਤਕ ਹਵਾ ਦੀ ਗੱਲ ਕੀਤੀ ਆ, ਰਵਿੰਦਰ ਭੱਠਲ ਜੀ ਦੀ ਗੱਲ ਕੀਤੀ ਆ, ਉਹ ਸਮਰੱਥ ਕਵੀ ਨੇ। ਔਰ ਤੁਸੀਂ ਜਿਹੜਾ ਉੱਥੋਂ ਦਾ ਜਿਹੜਾ ਸਾਹਿਤਕ ਮਾਹੌਲ ਸੀ, ਜਦੋਂ ਤੁਸੀਂ ਇੱਥੇ ਆਏ, ਤੁਹਾਨੂੰ ਇੱਥੇ ਜਿਹੜਾ ਸਾਹਿਤਕ ਮਾਹੌਲ ਸੀ, ਤੁਹਾਨੂੰ ਉਹਦੇ ਵਿੱਚ ਕਿਹੋ ਜਿਹਾ ਤੁਹਾਨੂੰ ਫਰਕ ਮਿਲਿਆ ਜਾਂ ਕਿਹੋ ਜਿਹਾ ਤੁਹਾਨੂੰ ਉਤਸ਼ਾਹ ਮਿਲਿਆ, ਉਹਦੇ ਬਾਰੇ ਕੁਝ ਯਾਦਾਂ ਤੁਹਾਡੀਆਂ ਤਾਜ਼ੀਆਂ ਕਰਨੀ ਚਾਹੋ ਸਾਡੇ ਨਾਲ?
ਨਹੀਂ, ਸਭ ਤੋਂ ਪਹਿਲਾਂ ਤਾਂ ਜਿਹੜੀ ਮੈਂ ਪਹਿਲਾਂ ਵੀ ਗੱਲ ਕਰ ਚੁੱਕੀ ਹਾਂ ਵੀ ਜਦੋਂ ਤੁਸੀਂ ਬੇਗਾਨੇ ਮੁਲਕ 'ਚ ਆਉਂਦੇ ਹੋ ਜਾਂ ਪਿੰਡ ਤੋਂ ਸ਼ਹਿਰ ਦੇ ਵਿੱਚ ਵੀ ਆਉਂਦੇ ਹੋ, ਹੈ ਨਾ, ਤੇ ਇੱਥੇ ਆ ਕੇ ਸਭ ਤੋਂ ਪਹਿਲਾਂ ਆਪਾਂ ਨੂੰ ਫਿਕਰ ਤਾਂ ਛੱਤ ਦਾ ਹੀ ਹੁੰਦਾ ਹੈ।
ਬਿਲਕੁਲ, ਬਿਲਕੁਲ।
ਹੈ ਨਾ? ਛੱਤ ਦਾ ਹੁੰਦਾ, ਢਿੱਡ ਦਾ ਹੁੰਦਾ, ਬੋਲੀ ਦਾ ਹੁੰਦਾ, ਸੱਭਿਆਚਾਰ ਦਾ ਹੁੰਦਾ, ਹੈ ਨਾ? ਤੁਸੀਂ ਇਹਦੇ 'ਚ ਹਾਲਾਂਕਿ اوتھے ਮੇਰਾ ਮਾਹੌਲ ਸੀ ਜਿਹੜਾ ਪੂਰਾ ਸਾਹਿਤਕ ਮਾਹੌਲ ਸੀ। ਤੇ ਮੈਂ ਨਹੀਂ ਕਹਿੰਦੀ ਵੀ ਕਿਹੜਾ ਸਾਹਿਤਕਾਰ ਸੀ ਜਿਹੜਾ ਸਾਡੇ ਘਰ ਨਾ ਆਇਆ ਹੋਵੇ। ਤੇ ਇਸ ਕਰਕੇ ਉੱਥੇ ਮੈਨੂੰ ਅੰਮ੍ਰਿਤਾ ਪ੍ਰੀਤਮ ਤੱਕ, ਅਮਰੋਜ਼ ਤੱਕ, ਅਜੇ ਅਖੀਰ ਤੱਕ ਵੀ ਅਮਰੋਜ਼ ਸਾਡੇ ਘਰ ਆਉਂਦਾ ਰਿਹਾ, ਹੈ ਨਾ। ਦਲੀਪ ਕੌਰ ਟਿਵਾਣਾ ਜੀ ਨਾਲ ਮੇਰਾ ਬੜਾ ਪਿਆਰ ਸੀ। ਤੇ ਇਸ ਲਈ ਉੱਥੇ ਮੇਰੇ ਲਈ ਇੱਕ, ਇੱਥੇ ਜਦੋਂ ਮੈਂ ਆਈ ਹਾਂ, ਇੱਕਦਮ ਵੱਖਰਾ ਮਾਹੌਲ ਸੀ। ਸੋ ਪਹਿਲਾਂ ਫਿਰ ਮੇਰਾ ਜਿਹੜਾ ਇੱਥੋਂ ਦਾ ਸਰਕਲ ਸੀ, ਆਪਣਾ ਸਰਕਲ, ਉਹ ਵੀ ਵੱਖਰਾ ਸੀ। ਮੇਰਾ ਸਾਥੀ ਪੰਜਾਬ ਕਦੇ ਬਹੁਤ ਨਹੀਂ ਸੀ ਗਿਆ। ਤੇ ਉਹ ਮਲੇਸ਼ੀਆ ਤੋਂ ਸੀ, ਉਹਨਾਂ ਦਾ ਜਿਹੜਾ ਦੋਸਤੀ ਦਾ, ਉਹਨਾਂ ਦਾ ਸਰਕਲ ਉਹ ਬਿਲਕੁਲ ਵੱਖਰਾ ਸੀ। ਸੋ ਮੈਨੂੰ ਮੈਂ ਜਿਵੇਂ ਪਹਿਲਾਂ ਕਿਹਾ ਵੀ ਜਿਹੜੇ ਮੁਲਕ ਚ ਆਵੋ, ਉਸ ਮਾਹੌਲ ਚ ਤੁਹਾਨੂੰ ਪਹਿਲਾਂ ਢਲਣਾ ਪੈਂਦਾ। ਜਿਹੜੇ ਸ਼ੌਂਕ ਨੇ ਜਾਂ ਤੁਹਾਡਾ ਜਨੂੰਨ ਹੈ, ਉਹਨੂੰ ਤੁਹਾਨੂੰ ਕੁਛ ਦੇਰ ਲਈ ਪਾਸੇ ਰੱਖਣਾ ਪੈਂਦਾ ਹੈ। ਤੇ ਇਸ ਲਈ ਕੁਛ ਸਾਲ ਮੈਂ ਲਿਖਦੀ ਰਹੀ। ਮੈਨੂੰ ਹੌਸਲਾ ਵੀ ਮੇਰੇ ਸਾਥੀ ਨੇ ਦਿੱਤਾ ਵੀ ਤੇਰੀ ਕਲਾ ਨਹੀਂ ਮਰਨੀ ਚਾਹੀਦੀ। ਪਰ ਹੌਲੀ ਹੌਲੀ ਤੁਸੀਂ ਜਦੋਂ ਇੱਥੇ ਸਾਥੀ ਜੀ ਹੋਣਾਂ ਨੂੰ, ਚਮਨ ਲਾਲ ਚਮਨ ਹੋਣਾਂ ਨੂੰ, ਦਵਿੰਦਰ ਸੀ, ਹੌਲੀ ਹੌਲੀ ਫਿਰ ਮੇਰਾ ਜਿਵੇਂ ਉਹ ਮਾਹੌਲ ਬਣਨਾ ਸ਼ੁਰੂ ਹੋ ਗਿਆ। ਤੇ ਫਿਰ ਉਹ ਜਿਹੜੇ ਕਹਿੰਦੇ ਹੁੰਦੇ ਨੇ ਅੰਦਰਲਾ ਸਾਹਿਤਕ ਕੀੜਾ ਸੀਗਾ, ਉਹ ਮਰਿਆ ਨਹੀਂ, ਨਾ ਹੀ ਉਹਨੂੰ ਮਰਨ ਦਿੱਤਾ ਗਿਆ। ਸੋ ਮੈਂ ਇੱਕ ਗੱਲ ਤੁਹਾਡੇ ਨਾਲ ਕਰਨੀ ਚਾਹੁੰਦੀ ਹਾਂ, ਜਿਹੜੀ ਆਪਾਂ ਹਾਲਾਤ ਨੇ, ਜਿਵੇਂ ਅੱਜ ਵੀ ਕਿਸੇ ਵੀ ਮੁਲਕ ਦੇ ਵਿੱਚ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਂਦਾ ਹੈ। ਕਿਸੇ ਮੁਲਕ ਲੜਾਈਆਂ ਝਗੜੇ ਇਹ ਚੱਲਦੇ ਰਹਿੰਦੇ ਆ, ਤੁਹਾਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਕਿਹੜੇ ਵੇਲੇ ਕੀ ਹੋ ਜਾਣਾ, ਹੈ ਨਾ। ਤੇ ਹਾਲਾਤ ਬਦਲਦੇ ਨੇ। ਤੁਸੀਂ ਮੈਨੂੰ ਕਿਹਾ ਸੀ ਪਹਿਲੇ ਉਹਨਾਂ ਦਿਨਾਂ ਦੀ ਗੱਲ ਕਰੋ ਜਦੋਂ ਤੁਹਾਡੇ ਜਵਾਨੀਆਂ ਤੁਰ ਜਾਂਦੀਆਂ ਨੇ। ਇੱਕ ਉਹਨਾਂ ਨੂੰ ਤੁਸੀਂ ਸ਼ਹੀਦ ਕਹਿ ਲਓ ਜਾਂ ਤੁਸੀਂ ਜੋ ਰਾਹਾਂ ਤੇ ਤੁਰਦੇ ਨੇ, ਰਾਹਾਂ ਤੇ ਤੁਰਨ ਲਈ ਤੁਹਾਨੂੰ ਬਹੁਤ ਕੁਛ ਕੁਰਬਾਨ ਵੀ ਕਰਨਾ ਪੈਂਦਾ ਹੈ। ਜੇ ਤੁਸੀਂ ਆਹੋ ਤਾਂ ਉਹਦੇ 'ਚ ਇੱਕ ਮੇਰੇ ਕਵਿਤਾ ਤੁਹਾਡੇ ਨਾਲ ਕਰਦੇ ਕਰਦੇ ਮੇਰੇ ਮਨ 'ਚ ਆ ਗਈ, ਜਿਹੜੀ ਮੈਂ ਚਾਹੁੰਦੀ ਹਾਂ ਕਿ ਮੈਂ ਸਾਂਝੀ ਕਰਾਂ।
ਜ਼ਰੂਰ।
ਹਾਂਜੀ, ਇੱਕ ਹੈ ਕਟਕਦੀ ਭਾਦੋਂ। ਕਿੰਨੀ ਰੰਗੀਲੀ ਸੀ ਉਹ ਸਵੇਰ ਕਿ ਚਰਚਾ ਸੀ ਉੱਡਦੇ ਖੰਭਾਂ ਨੂੰ ਫੜਨ ਦਾ।
ਤੋਲ ਕੇ ਤਲੀਆਂ ਤੇ ਮਹਿੰਦੀ ਕਦਮ ਨਹੀਂ ਸਨ ਜਾਣਦੇ ਅਟਕਣਾ। ਵਕਤ ਨੂੰ ਵਕਤ ਨੇ ਧੱਕ ਦਿੱਤਾ ਤੇ ਜ਼ਿੰਦਗੀ ਬਣ ਗਈ ਮਾਰੂਥਲ। ਜਦ ਕੋਈ ਤੁਰ ਹੀ ਨਹੀਂ, ਸਗੋਂ ਅਲੋਪ ਹੀ ਹੋ ਗਿਆ, ਤਾਂ ਬੁੱਲ੍ਹਾਂ ਤੇ ਜੰਮ ਗਈ ਪਿਰਤ ਸਿੱਕਰੀ ਦੀ। ਭਰ ਗਏ ਪੈਰ ਛਾਲਿਆਂ ਦੇ ਨਾਲ, ਫਿਰ ਵੀ ਜਾਚ ਨਹੀਂ ਭੁੱਲੀ ਤੁਰਨ ਦੀ। ਹੋਣੀ ਦੀਆਂ ਰੇਖਾਵਾਂ ਮੱਥੇ ਤੇ ਉੱਭਰ ਗਈਆਂ ਪਸੀਨਾ ਬਣ ਜ਼ਿੰਦਗੀ ਦੇ ਔਝਲ ਰਾਹਾਂ ਤੇ। ਛੱਡ ਕੇ ਤੁਰ ਜਾਣ ਦੀ ਦਾਸਤਾਂ ਭਲਾ ਕੌਣ ਸਮਝੇ? ਭਲੇ ਚਿਹਰਿਆਂ ਤੇ ਰਿਸ਼ਤਿਆਂ ਦੀ ਲਕੀਰ, ਕਿਉਂ ਹੁੰਦਾ ਹੈ ਅਕਸਰ ਅਜਿਹਾ? ਹਾਲੇ ਤੇ ਹਾਸਿਆਂ ਨੇ ਛਣਕਣਾ ਸੀ, ਗਮਾਂ ਨੇ ਸਾਂਝਿਆਂ ਹੋਣਾ ਸੀ ਕਿ ਚੰਦਰੀ ਅਜਿਹੀ ਪੌਣ ਵਗੀ, ਉੜਦੇ ਖੰਭਾਂ ਨੂੰ ਉਡਾ ਕੇ ਲੈ ਗਈ। ਦੂਰ, ਬਹੁਤ ਦੂਰ, ਦਿਸ ਹੱਦੇ ਤੋਂ ਪਾਰ, ਅਜਿਹੀ ਵਾਦੀ 'ਚ ਜਿੱਥੇ ਆਵਾਜ਼ ਟਕਰਾ ਵੀ ਨਹੀਂ ਸਕਦੀ, ਵਾਪਸ ਭਲਾ ਕਿੱਦਾਂ ਆਵੇਗੀ? ਇਹ ਵਹਿਣਾਂ ਦਾ ਕਿਹੜਾ ਪੜਾਅ ਹੈ ਜੋ ਮੈਨੂੰ ਬਹਾ ਕੇ ਲੈ ਗਿਆ? ਨਾ ਕਹਿਣ ਦੇ ਬਾਵਜੂਦ ਵੀ ਮੈਂ ਕਹਿ ਗਈ। ਕਹਿੰਦੇ ਨੇ ਅੱਜ ਤਾਂ ਉਂਝ ਵੀ ਸ਼ਗਨਾਂ ਭਰਿਆ ਦਿਨ ਹੈ, ਪਰ ਜਿਸ ਘਰ ਦੇ ਮੱਥੇ ਤੇ ਬੇਸ਼ਗਨੇ ਹੋਣ ਦਾ ਤਿਲਕ ਲੱਗ ਜਾਵੇ, ਕਾਲੀ ਬੋਲੀ ਰਾਤ ਵਿੱਚ ਕਟਕਦੀ ਕੀ ਕਹੇਗੀ ਬਿਜਲੀ ਦੀ ਰੋਸ਼ਨੀ? ਅੱਖੀਆਂ ਨੂੰ ਕਹੋ ਤੁਸੀਂ ਰੋਣ ਦੀ ਜਾਚ ਭੁੱਲ ਜਾਓ, ਕਿਉਂਕਿ ਮੋਈਆਂ ਸੱਧਰਾਂ ਨੂੰ ਕੌਣ ਪੁੱਛਦਾ ਹੈ? ਬਣ ਜਾਂਦਾ ਹੋਊ ਕੋਈ ਮਰ ਕੇ ਜੋਬਨ ਰੁੱਤੇ ਫੁੱਲ ਜਾਂ ਤਾਰਾ, ਬਣ ਜਾਂਦਾ ਹੋਊ ਕੋਈ ਜੋਬਨ ਰੁੱਤੇ ਮਰ ਕੇ ਫੁੱਲ ਜਾਂ ਤਾਰਾ, ਪਰ ਬਿਖਰੀਆਂ ਪੱਤੀਆਂ ਦਾ ਹਿਸਾਬ ਕੌਣ ਕਰੇਗਾ? ਜਿਸ ਟਾਹਣੀ ਤੇ ਪੁੰਗਰਦੀਆਂ ਕਰੁੰਬਲਾਂ ਨੂੰ ਹੀ ਸਿਉਂਕ ਚਿਮਟ ਜਾਵੇ, ਉਸ ਬਿਰਖ ਦੀ ਛਾਂ ਭਲਾ ਕਿਹੋ ਜਿਹੀ ਹੋਵੇਗੀ? ਸਾਉਣ ਰੁੱਤ ਦੀਆਂ ਤੀਆਂ ਦਾ ਭਲਾ ਕੀ ਚਾਅ, ਜਿਸ ਘਰ ਦੇ ਵਿਹੜੇ ਵਿੱਚ ਕਟਕਦੀ ਭਾਦੋਂ ਦਾ ਵਾਸ ਹੋਵੇ। ਖਾਮੋਸ਼ ਹੋ ਜਾਵੋ ਬੇਰਹਿਮ ਵਗਦੇ ਹੰਝੂਓ, ਅੱਜ ਤੇ ਭਲਾ ਉਂਝ ਵੀ ਸ਼ਗਨਾਂ ਭਰਿਆ ਦਿਨ ਹੈ। ਕੌਣ ਤੁਹਾਨੂੰ ਚਿਹਰੇ ਤੇ ਲਟਕਦਿਆਂ ਤੱਕ ਸਕੇਗਾ? ਕੌਣ ਤੁਹਾਨੂੰ ਚਿਹਰੇ ਤੇ
ਅੱਖੀਆਂ ਨੂੰ ਕਹੋ ਕਿ ਰੋਣ ਦੀ ਜਾਚ ਭੁੱਲ ਜਾਓ। ਕੁਲਵੰਤ ਜੀ, ਹੁਣ ਆਪਾਂ ਤੁਹਾਡੀ ਥੋੜ੍ਹੀ ਜਿਹੜੀ ਸ਼ਾਇਰੀ ਆ, ਤੁਸੀਂ ਉਹਨੂੰ ਕਿਤਾਬ ਦਾ ਰੂਪ ਦੇਣ ਦਾ ਯਤਨ ਕੀਤਾ। ਤੁਹਾਡੀਆਂ ਕਿਤਾਬਾਂ ਵੀ ਆਈਆਂ, ਤਿੰਨ ਕਿਤਾਬਾਂ, ਉਹਨਾਂ ਦਾ ਅਸੀਂ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਜਿਹੜੀ ਕਿਤਾਬ ਤੁਹਾਡੀ ਆਈ ਹੈ, ਵਕਤ ਦਿਆਂ ਪੈਰਾਂ ਦੇ ਵਿੱਚ, ਇਹ ਕਦੋਂ ਛਪੀ ਤੇ ਇਸ ਦਾ ਕਿਹੋ ਜਿਹਾ ਪ੍ਰਭਾਵ ਤੁਹਾਨੂੰ ਮਿਲਿਆ ਜਾਂ ਕਿਹੋ ਜਿਹਾ ਹੁੰਗਾਰਾ ਤੁਹਾਨੂੰ ਮਿਲਿਆ ਤੁਹਾਡੇ ਪਾਠਕਾਂ ਵੱਲੋਂ? ਕੁਲਵੰਤ ਜੀ।
ਦੇਖੋ, ਮੈਂ اپنی گل ਛਪਾਉਣ ਦੇ ਮਾਮਲੇ 'ਚ ਨਾ ਮੈਂ ਬਹੁਤ ਘੋਲੀ ਹਾਂ। ਤੇ ਇਸ ਲਈ ਮੈਨੂੰ ਇਹ ਸੀ, ਜਿਹੜੀ ਮੇਰੀ ایہہ ਛਪੀ 2000 ਦੇ ਵਿੱਚ, ਉਸ ਤੋਂ ਪਹਿਲਾਂ ਬਹੁਤ ਸਾਰੀਆਂ ਕਵਿਤਾਵਾਂ ਦੇ ਵਿੱਚ, ਪੇਪਰਾਂ ਦੇ ਵਿੱਚ, ਨਾਗਮਣੀ 'ਚ ਮੈਂ ਛਪਦੀ ਰਹੀ ਹਾਂ, ਜਿੰਨੇ ਵੀ ਮੈਗਜ਼ੀਨ ਸੀ ਸਾਰਿਆਂ 'ਚ ਛਪਦੀ ਰਹੀ। ਫਿਰ ਇੱਕ ਵਾਰੀ ਮੈਨੂੰ ਕਿਸੇ ਨੇ ਇਹ ਗੱਲ ਕਹੀ ਕਿ ਜਿੱਦਾਂ ਜਿਹੜੀ ਔਰਤ ਹੈ ਮਾਂ ਬਣਨ, ਜਿੰਨਾ ਚਿਰ ਮਾਂ ਨਹੀਂ ਨਾ ਬਣਦੀ, ਉਹ ਪੂਰਨ ਔਰਤ ਨਹੀਂ ਹੁੰਦੀ। ਤੇ ਫਿਰ ਉਸ ਤੋਂ ਫਿਰ ਇਹ ਮੇਰੀ ਪਹਿਲੀ ਕਿਤਾਬ ਵਕਤ ਦਿਆਂ ਪੈਰਾਂ ਦੇ ਵਿੱਚ ਉਦੋਂ ਆਈ। ਉਸ ਤੋਂ ਬਾਅਦ ਫਿਰ ਉਸੇ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਿਹਾ, ਅੱਜ ਕੱਲ੍ਹ, ਅੱਜ ਕੱਲ੍ਹ ਕਵਿਤਾਵਾਂ ਇਕੱਠੀਆਂ ਹੁੰਦੀਆਂ ਰਹੀਆਂ, ਕਹਾਣੀਆਂ ਵੀ ਲਿਖੀਆਂ ਮੈਂ। ਕਹਾਣੀ ਜੇ ਮੈਂ ਚਾਹਾਂ ਤਾਂ ਕਹਾਣੀਆਂ ਦੀ ਕਿਤਾਬ ਵੀ ਛਪ ਸਕਦੀ ਹੈ। ਸੋ ਮੇਰਾ ਜਿਹੜਾ ਸੁਭਾਅ ਸੀ ਨਾ, ਉਹ ਇਹ ਸੀਗਾ ਵੀ ਲਿਖਣ ਦੇ ਨਾਲੋਂ ਨਾ ਜੇ ਤੁਸੀਂ ਆਪਣੀ ਪੰਜਾਬੀ, ਲਿਖਦੀ ਹਾਂ ਮੈਂ ਵੀ, ਛਪਵਾ ਕੇ ਬਹੁਤ ਕਿਤਾਬਾਂ ਦਾ ਨਾਂ ਕਰਨ ਨਾਲੋਂ ਵੀ ਜਿਹੜੀ ਪੰਜਾਬੀ ਨੂੰ ਲੋਕਾਂ ਤੱਕ ਕਿਵੇਂ ਪਹੁੰਚਾਇਆ ਜਾਵੇ, ਵੱਧ ਤੋਂ ਵੱਧ ਲੋਕਾਂ ਨੂੰ ਉਤਸ਼ਾਹਤ ਕਰਨਾ ਵੀ ਕਿਤਾਬਾਂ ਪੜ੍ਹੋ, ਵਧੀਆ ਤੋਂ ਵਧੀਆ ਕਿਤਾਬਾਂ ਪੜ੍ਹੋ, ਤੁਸੀਂ ਚੰਗੀਆਂ ਕਿਤਾਬਾਂ ਪੜ੍ਹ ਕੇ ਚੰਗੇ ਇਨਸਾਨ ਬਣ ਸਕਦੇ ਹੋ। ਸੋ ਫੇਰ ਮੈਨੂੰ ਮਿਹਣੇ ਫੇਰ ਮਿਲਦੇ ਰਹੇ। ਫਿਰ ਅਸੀਂ ਇੱਕ ਆਪਣੇ ਜਦੋਂ ਕੋਵਿਡ ਦੇ ਦਿਨਾਂ ਦੇ ਵਿੱਚ ਸ਼ੇਖਰ ਤੇ ਬੁਲੰਦ ਵੀ ਤੇ ਮੈਂ, ਅਸੀਂ ਤਿੰਨਾਂ ਨੇ ਰਲ ਕੇ ਵਕਤ ਦਿਆਂ ਪੈਰਾਂ 'ਚ ਜਿਹੜੀ ਕਿਤਾਬ ਕੀਤੀ, ਉਹਦੇ 'ਚ 79 ਕਵੀ ਨੇ, ਜਾਪਾਨ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ ਤੇ ਇੰਗਲੈਂਡ ਤੋਂ। ਉਹ ਅਸੀਂ ਪ੍ਰੋਜੈਕਟ ਕੀਤਾ ਫਿਰ ਰਲ ਕੇ। ਤੇ ਉਸ ਤੋਂ ਬਾਅਦ ਹੁਣ ਫੇਰ ਮੈਨੂੰ ਮਿਹਣੇ ਮਿਲਦੇ ਰਹੇ ਵੀ ਕਿਤਾਬ ਦੇਰ ਹੋ ਗਈ, ਕਿਤਾਬ ਆਉਣੀ ਚਾਹੀਦੀ ਹੈ। ਸੋ ਫਿਰ ਪਿਛਲੇ ਸਾਲ ਮਨ ਮੰਥਨ ਦੀ ਇਬਾਰਤ ਆਈ। ਇਹ ਉਹੀ ਸੀ ਜਿਹੜਾ ਮੇਰਾ ਜ਼ਿੰਦਗੀ ਦੇ ਸੰਘਰਸ਼ ਦਾ ਸੀ, ਉਸ ਨੂੰ ਇਸ ਕਿਤਾਬ ਦੇ ਵਿੱਚ ਲਿਆਂਦਾ ਗਿਆ। ਪਹਿਲੀ ਜਿਹੜੀ ਵਕਤ ਦਿਆਂ ਪੈਰਾਂ 'ਚ ਸੀ, ਉਹ ਮੰਜ਼ਿਲ ਸੀ, ਮੰਜ਼ਿਲ ਵੱਲ ਤੁਰਨ ਦਾ ਰਾਹ, ਰਾਹਾਂ ਦੇ ਸੀ। ਉਹਨਾਂ ਰਾਹਾਂ 'ਚੋਂ ਮੈਨੂੰ ਕੀ ਮਿਲਿਆ, ਕੀ ਮੈਂ ਮਹਿਸੂਸਿਆ, ਉਹ ਮੈਂ ਮਨ ਮੰਥਨ ਦੀ ਇਬਾਰਤ ਦੇ ਵਿੱਚ ਦਿੱਤਾ ਹੈ। ਤੇ ਮੇਰਾ ਨਾਵਲ ਬਹੁਤ ਛੇਤੀ ਆ ਜਾਣਾ ਦਸਤਕ। ਤੇ ਇਸੇ ਤਰ੍ਹਾਂ ਸਫ਼ਰ ਤੁਰਦਾ ਹੈ। ਬਸ ਹੁਣ ਤਾਂ ਇਸ ਮੁਲਕ ਦੇ ਵਿੱਚ ਇੱਕੋ ਹੀ ਹੈ ਕਿ ਪੰਜਾਬੀ ਨੂੰ, ਪੰਜਾਬੀਅਤ ਨੂੰ ਆਪਣੀ ਆਉਣ ਵਾਲੀ ਪੀੜ੍ਹੀ ਤੱਕ ਕਿਵੇਂ ਜੋੜਿਆ ਜਾਵੇ। ਇਸ ਬਾਰੇ ਸ਼ਿੰਦਰਪਾਲ ਜੀ, ਤੁਹਾਡੇ ਨਾਲ ਵੀ ਕੰਮ ਕਰਕੇ ਮੈਨੂੰ ਬੜਾ ਵਧੀਆ ਲੱਗਦਾ ਹੈ। ਤੇ ਇਹ ਸਾਰਾ ਕੁਝ ਅਸੀਂ ਪੰਜਾਬੀ ਸਾਡੀ ਤਾਂ ਹੀ ਜਿੰਦਾ ਰਹਿ ਸਕੂਗੀ ਜੇ ਅਸੀਂ ਆਉਣ ਵਾਲੇ ਜਿਹੜੇ ਜਿਹੜੇ ਕਵੀ ਨੇ, ਲੇਖਕ ਨੇ, ਇਹਨਾਂ ਦਾ ਫਰਜ਼ ਸਿਰਫ ਲਿਖਣਾ ਹੀ ਨਹੀਂ ਹੁੰਦਾ, ਆਪਣੀ ਸੋਚ ਨੂੰ, ਆਪਣੀ ਪੰਜਾਬੀਅਤ ਨੂੰ, ਆਪਣੇ ਸੱਭਿਆਚਾਰ ਨੂੰ ਵੱਧ ਤੋਂ ਵੱਧ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣਾ ਵੀ ਹੁੰਦਾ ਹੈ। ਸੋ ਇਸ ਲਈ ਇਹ ਜਿਹੜਾ ਸਫ਼ਰ ਹੈ, ਚੱਲੀ ਜਾਂਦਾ ਹੈ।
ਬਹੁਤ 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 ਧੰਨਵਾਦ ਜੀ ਤੁਹਾਡਾ। ਵਾਕਈ ਤੁਸੀਂ ਗੱਲ ਕਹੀ ਆ ਕਿ ਕਵੀ ਦਾ, ਚਿੰਤਕਾਂ ਦਾ ਕਾਰਜ ਹੁੰਦਾ ਹੈ ਕਿ ਆਪਣੇ ਚੌਗਿਰਦੇ ਨੂੰ ਜਗਾਉਣਾ ਤੇ ਆਪਣੇ ਸੱਭਿਆਚਾਰ ਨੂੰ ਬਚਾਉਣ ਵਾਸਤੇ ਜਿਹੜੀ ਸਾਨੂੰ ਪੰਜਾਬੀ ਭਾਸ਼ਾ ਆ, ਉਹਨੂੰ ਬਚਾਉਣ ਦੀ ਵੀ ਬਹੁਤ ਜ਼ਰੂਰਤ ਹੈ, ਬਹੁਤ ਲਾਜ਼ਮੀ ਹੈ। ਉਹ ਪਹਿਲਾ
ਤੁਹਾਡੇ ਨਾਲੋਂ ਵੱਧ ਕੌਣ ਜਾਣ ਸਕਦਾ
<laughs> ਤਰੱਕੀ ਦਾ ਹੈ। ਕੁਲਵੰਤ ਜੀ, ਅੱਜ ਦੇ ਅਸੀਂ ਪ੍ਰੋਗਰਾਮ ਦੇ ਵਿੱਚ ਤੁਹਾਤੋਂ ਇੱਥੋਂ ਹੀ ਆਗਿਆ ਲਵਾਂਗੇ ਤੇ ਅਗਲੀ ਵਾਰ ਤੁਸੀਂ ਕਿਵੇਂ ਲਿਖਦੇ ਹੋ, ਕਿਹੜੇ ਸਮੇਂ ਲਿਖਦੇ ਹੋ, ਕਿਹੋ ਜਿਹਾ ਮਾਹੌਲ ਤੁਹਾਨੂੰ ਲੱਗਦਾ ਹੈ, ਤੁਸੀਂ ਡੂੰਘਾਈ ਵਿੱਚ ਉਤਰ ਕੇ ਤੁਹਾਨੂੰ ਆਮਦ ਕਦੋਂ ਹੁੰਦੀ ਹੈ ਤੇ ਤੁਸੀਂ ਸ਼ਬਦਾਵਲੀ ਨੂੰ ਕਿਵੇਂ ਵਰਤਦੇ ਹੋ ਢੰਗ ਤਰੀਕੇ ਦੇ ਨਾਲ, ਜਾਂ ਕੋਈ ਸ਼ਬਦਕੋਸ਼ ਕਿਵੇਂ ਵਰਤਦੇ ਹੋ? ਇਹ ਬਹੁਤ ਸਾਰੇ ਹੋਰ ਸਵਾਲ ਹਲੇ ਬਾਕੀ ਨੇ ਜਿਹੜੇ ਕਿ ਸਾਡੇ ਦਰਸ਼ਕ, ਸਰੋਤੇ ਜਾਣਨਾ ਚਾਹੁਣਗੇ ਤੇ ਅੱਜ ਆਪ ਤੋਂ ਇੱਥੇ ਹੀ ਆਗਿਆ ਲੈਂਦੇ ਹਾਂ। ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਇਹ ਸਨ ਕੁਲਵੰਤ ਕੌਰ ਢਿੱਲੋਂ ਜੀ, ਜਿਨ੍ਹਾਂ ਨੇ ਆਪਣੇ ਜੀਵਨ ਦੇ ਉਹਨਾਂ ਪਲਾਂ ਦੀ ਯਾਦ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਬਚਪਨ ਤੋਂ ਲੈ ਕੇ ਕਿਵੇਂ ਉਹਨਾਂ ਨੂੰ ਪੰਜਾਬੀਅਤ ਦੇ ਨਾਲ ਪਿਆਰ ਰਿਹਾ ਤੇ ਇੱਥੇ ਆ ਕੇ ਵੀ, ਵਤਨ ਪੰਜਾਬ ਤੋਂ ਬਰਤਾਨੀਆ ਵਿੱਚ ਆ ਕੇ ਵੀ ਉਹਨਾਂ ਨੇ ਕਵਿਤਾ ਦੇ ਨਾਲ ਕਿੱਦਾਂ ਜਿਹੜਾ ਆਪਣਾ ਮੋਹ ਜਗਾਈ ਰੱਖਿਆ ਤੇ ਉਹ ਮੋਹ ਉਹਨਾਂ ਦਾ ਹਲੇ ਵੀ ਉਹਨਾਂ ਦਾ ਬਰਕਰਾਰ ਹੈ। ਉਹਨਾਂ ਦਾ ਨਾਵਲ ਵੀ ਆ ਰਿਹਾ ਹੈ ਦਸਤਕ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ। ਅੱਜ ਦਾ ਇਹ ਪਹਿਲਾ ਸਾਡਾ ਪੌੜੀ ਦਾ ਪੌਡਾ ਸੀ, ਉਹ ਤੁਹਾਨੂੰ ਅਸੀਂ ਹੌਲੀ ਹੌਲੀ ਅਗਲੀ ਜਿਹੜੀਆਂ ਉਹਨਾਂ ਦੀਆਂ ਪਰਤਾਂ ਨੇ, ਉਹਨਾਂ ਦੀ ਲਿਖਤ ਦੀਆਂ ਪਰਤਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਅਸੀਂ ਦੱਸਦੇ ਜਾਈਏ ਕਿ ਅਗਰ ਤੁਸੀਂ ਸਾਡੇ ਨਾਲ ਕੋਈ ਸਾਂਝ ਕਰਨੀ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ, ਤੁਹਾਨੂੰ ਅਸੀਂ ਇੱਕ ਨੰਬਰ ਵੀ ਸਕਰੀਨ ਤੇ ਇਹ ਦਿਖਾ ਸਕਦੇ ਹਾਂ। ਉਹ ਨੰਬਰ ਤੁਸੀਂ ਸਾਡੇ ਨਾਲ ਡਾਇਲ ਕਰਕੇ ਸਾਨੂੰ ਆਪਣੇ ਬਾਰੇ ਪੂਰੀ ਪੂਰੀ ਜਾਣਕਾਰੀ ਦਿਓ ਤੇ ਕਿਹੋ ਜਿਹੇ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਲ ਹੋਣਾ ਚਾਹੁੰਦੇ ਹੋ, ਉਹ ਜਿਹੜੀ ਜਾਣਕਾਰੀ ਹੈ ਤੁਹਾਨੂੰ ਅਸੀਂ ਸਕਰੀਨ ਦੇ ਉੱਤੇ ਵੀ ਦਿਖਾਵਾਂਗੇ। ਸੋ ਤੁਹਾਨੂੰ ਅਸੀਂ ਇਹ ਗੁਜ਼ਾਰਿਸ਼ ਕਰਾਂਗੇ, ਬੇਨਤੀ ਕਰਾਂਗੇ ਕਿ ਸਿੱਖ ਚੈਨਲ ਦੇ ਨਾਲ ਜ਼ਰੂਰ ਜੁੜਨ ਦਾ ਉਪਰਾਲਾ ਕਰੋ ਤੇ ਬਹੁਤ ਸਾਰੇ ਸਾਡੇ ਲਿਸਟ ਤੇ ਸੂਚੀ ਦੇ ਵਿੱਚ ਕਾਫੀ ਹਲੇ ਨਾਮ ਨੇ, ਉਹਨਾਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਲਿਆ ਕੇ ਸਾਨੂੰ ਬਹੁਤ ਖੁਸ਼ੀ ਹੋਵੇਗੀ। ਆਹ ਨੰਬਰ ਜੋ ਸਕਰੀਨ ਤੇ ਹੈ, ਇਹਦੇ ਵਿੱਚ ਤੁਸੀਂ ਸਾਡੇ ਨਾਲ ਜੁੜ ਵੀ ਸਕਦੇ ਹੋ ਤੇ ਨਾਲ ਦੀ ਨਾਲ ਸਾਨੂੰ ਆਪਣੇ ਸੁਝਾਅ, ਵਿਚਾਰ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਿ ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਿਆ। ਅਗਰ ਤੁਹਾਡੀ ਨਜ਼ਰ ਦੇ ਵਿੱਚ ਵੀ ਕੋਈ ਇਹੋ ਜਿਹਾ ਕਵੀ ਹੈ ਜਾਂ ਲਿਖਾਰੀ ਹੈ ਜਿਹੜਾ ਕਿ ਅਸੀਂ ਚਾਹਾਂਗੇ, ਜਿਹਦੇ ਬਾਰੇ ਸਾਨੂੰ ਵੀ ਜਾਣ ਕੇ ਬੜੀ ਖੁਸ਼ੀ ਹੋਵੇਗੀ, ਉਹ ਵੀ ਤੁਸੀਂ ਸਾਨੂੰ ਨਾਮ ਸਾਨੂੰ ਸੁਝਾ ਸਕਦੇ ਹੋ। ਤੇ ਅੱਜ ਦਾ ਪ੍ਰੋਗਰਾਮ ਅਸੀਂ ਇੱਥੇ ਹੀ ਖਤਮ ਕਰਨ ਦੀ ਆਪਣੇ ਦਰਸ਼ਕਾਂ ਤੋਂ, ਸਰੋਤਿਆਂ ਤੋਂ ਆਗਿਆ ਲੈਂਦੇ ਹਾਂ। ਤੇ ਇੱਕ ਵਾਰ ਫੇਰ ਕੁਲਵੰਤ ਕੌਰ ਢਿੱਲੋਂ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮਾਂ ਕੱਢਿਆ ਤੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨੇ। ਇੱਥੇ ਹੀ ਵਿਦਾਇਗੀ ਦੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।